ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera ਟੀਵੀ, ਮੈਂ ਹਾਂ ਨੀਰੂ ਵਿਚਰਵਾਨ। ਇੱਕ ਪਾਸੇ ਤਾਂ ਦੇਸ਼ ਭਰ ਦੇ ਵਿਚਕਾਰ ਆਮ ਆਦਮੀ ਪਾਰਟੀ ਤੇ congress ਦਾ ਅਲਾਈਅੰਸ ਹੈਗਾ, ਇੰਡੀਆ ਅਲਾਈਅੰਸ, ਲੇਕਿਨ ਪ੍ਰਗਟ ਸਿੰਘ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਜੇ ਹੈ ਕਿਤੇ ਨਾ ਕਿਤੇ ਭਾਜਪਾ ਦੇ ਵੱਲ ਜਾ ਸਕਦੀ ਹੈ।
ਨਹੀਂ, ਮੈਂ ਬੇਸਿਕਲੀ ਉਹਨਾਂ ਦੀ ਸੋਚ ਦੇ ਨਜ਼ਰੀਏ ਤੋਂ ਕਹਿੰਦਾ ਕਿ ਉਹਨਾਂ ਦਾ ਸੋਚ ਦਾ ਨਜ਼ਰੀਆ ਤੇ bjp ਦਾ ਸੋਚ ਦਾ ਨਜ਼ਰੀਆ ਇੱਕੋ ਹੀ ਆ। ਇਸ ਕਰਕੇ ਮੈਂ ਉਹਨਾਂ ਦੀ ਬੀ ਟੀਮ ਕਹਿੰਦਾ ਹੈਗਾ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਪਾਲਿਸੀਜ਼ ਆ ਔਰ bjp ਦੀਆਂ, ਆਮ ਆਦਮੀ ਪਾਰਟੀ, ਕਿਉਂਕਿ ਜੋ ਈਡੀ ਤੇ ਸੀਬੀਆਈ delhi 'ਚ ਕਰਦੀ ਆ, ਇਹ ਵਿਜੀਲੈਂਸ ਦੇ ਵਿੱਚ ਇਹ ਕਰਦੇ ਆ। ਸੋ ਇਸ ਕਰਕੇ ਉਹ ਨਜ਼ਰੀਆ, ਮੈਂ ਉਸ ਨਜ਼ਰੀਏ ਨਾਲ ਕਹਿ ਰਿਹਾ ਵੀ ਇਹਨਾਂ ਦਾ ਕੋਈ ਪਤਾ ਨਹੀਂ ਹੈ ਕਿ ਜੇ ਕਿਤੇ ਉਨੀਆਂ ਕੁ ਸੀਟਾਂ ਘੱਟ ਮਿਲੀਆਂ, ਕਿਉਂਕਿ ਸੋਚ ਇੱਕੋ ਜਿਹੀ ਹੈਗੀ ਆ, ਤਾਂ ਫਿਰ ਇਹ ਕਿਤੇ ਨਾ ਕਿਤੇ ਉੱਧਰ ਨੂੰ ਜਾਣ ਦੀ ਵੀ ਗੱਲ ਕਰਨਗੇ।
ਯਾਨੀ ਤੁਹਾਨੂੰ ਲੱਗਦਾ ਇੰਡੀਆ ਅਲਾਈਅੰਸ ਦੇ ਵਿਚਕਾਰ bjp ਨੂੰ ਵੀ ਸ਼ਾਮਿਲ ਕਰ ਸਕਦੀ ਹੈ ਆਮ ਆਦਮੀ ਪਾਰਟੀ?
ਨਹੀਂ, ਸਮਝੇ ਨਹੀਂ, ਸ਼ਾਮਲ ਨਹੀਂ ਕਰ ਸਕਦੀ, ਲੇਕਿਨ ਮੈਂ ਬਾਅਦ ਦੀ ਗੱਲ ਕਰਦਾ, ਇਲੈਕਸ਼ਨ ਤੋਂ ਬਾਅਦ ਦੀ, ਕਿਉਂਕਿ ਜਿਹੜੀ bjp ਆ ਉਹ 200, 225 ਤੋਂ ਅੱਗੇ ਨਹੀਂ ਜਾ ਰਹੀ। ਉਸ ਨਜ਼ਰੀਏ ਨਾਲ ਮੈਂ ਗੱਲ ਕਰ ਰਿਹਾ, ਲੇਕਿਨ ਪੰਜਾਬ ਦੇ ਐਂਗਲ ਤੋਂ ਮੈਂ ਗੱਲ ਕਰਦਾ ਵੀ ਇਹ ਉਹਨਾਂ ਦੀ ਬੀ ਟੀਮ ਹੈ।
ਅੱਛਾ, ਕੀ ਲੱਗਦਾ, ਕਿਉਂਕਿ ਜਦ ਆਪਾਂ ਅਲਾਈਅੰਸ ਦੀ ਗੱਲ ਕਰਦੇ ਹਾਂ, ਸਾਰੇ ਦੇਸ਼ ਦੇ ਵਿਚਕਾਰ ਤਾਂ ਇੰਡੀਆ ਅਲਾਈਅੰਸ ਹੈ, ਚੰਡੀਗੜ੍ਹ ਦੇ ਵਿਚਕਾਰ ਵੀ ਇੰਡੀਆ ਅਲਾਈਅੰਸ ਹੈ। ਤੁਸੀਂ ਕਹਿੰਦੇ ਅਸੀਂ ਇੰਡੀਆ ਅਲਾਈਅੰਸ ਦੇ ਖਿਲਾਫ ਸੀਗੇ, ਅਸੀਂ ਪੰਜਾਬ ਦੇ ਵਿਚਕਾਰ ਇੰਡੀਆ ਅਲਾਈਅੰਸ ਨਹੀਂ ਕੀਤਾ, ਲੇਕਿਨ congress ਦੇ ਹੀ ਬੰਦੇ ਆਮ ਆਦਮੀ ਪਾਰਟੀ ਲੈ ਕੇ ਜਾਂਦੀ ਹੈ, ਇੱਕ ਪਾਸੇ bjp ਲੈ ਕੇ ਜਾਂਦੀ ਹੈ।
ਤੁਸੀਂ ਇਹਦੇ ਤੋਂ ਦੇਖ ਸਕਦੇ ਹੋ ਉਹਨਾਂ ਦੀ ਮਨਸ਼ਾ, ਕਿਉਂਕਿ ਜੇ ਕਿਤੇ ਅਲਾਇੰਸ ਹੁੰਦੀ ਤਾਂ ਫਿਰ ਇਹ ਚੀਜ਼ਾਂ ਨਹੀਂ ਹੁੰਦੀਆਂ। ਲੇਕਿਨ ਅਸਲੀ ਗੱਲ ਹੈ ਕਿ ਅਸੀਂ we are fighting against them, ਉਹਨਾਂ ਦੇ ਅਗੇਂਸਟ ਫਾਈਟ ਕਰ ਰਹੇ ਹਾਂ, ਕਿਉਂਕਿ ਅਸੀਂ ਉਹਨਾਂ ਦੀ ਜਿਹੜੀ ਸੋਚ ਆ ਉਹਦੇ ਨਾਲ ਸਹਿਮਤ ਨਹੀਂ।
ਦੇਖੋ, ਜਦ ਕੋਈ ਸਾਂਸਦ ਚੁਣਿਆ ਜਾਂਦਾ ਹੈ, ਇੱਥੇ ਤਾਂ ਇੰਡੀਆ ਅਲਾਈਅੰਸ ਦਾ ਤੁਸੀਂ ਕਹਿ ਰਹੇ ਹੋ ਪੰਜਾਬ ਦੇ ਵਿਚਕਾਰ ਨਹੀਂ ਹੈ, ਲੇਕਿਨ ਉੱਪਰ ਖਾਤੇ ਤਾਂ ਹੈਗਾ, ਸੈਂਟਰ ਦੇ ਵਿਚਕਾਰ ਤਾਂ ਹੈ।
ਮੈਂ ਕਹਿਣ ਡਿਆ ਪਤਾ ਨਹੀਂ ਇਹਨਾਂ ਦਾ ਕੋਈ ਚੁਣ ਹੋਣਾ ਕਿ ਨਹੀਂ ਚੁਣ ਹੋਣਾ, ਆਪਾਂ ਇਸ ਗੱਲ ਦੀਆਂ ਕਿਉਂ ਕਿਆਸ ਰਾਈਆਂ ਲਾਈ ਜਾਂਦੇ। ਹੋ ਸਕਦਾ ਇਹਨਾਂ ਦਾ ਇੱਕ ਵੀ ਨਾ ਚੁਣਿਆ ਜਾਵੇ। ਇਹ ਤਾਂ ਬੇਸਿਕਲੀ ਡਰੇ ਹੋਏ ਆ, ਜਿਹੜੀ 13-0 ਕਹਿੰਦੇ ਸੀ ਨਾ, 0-13 ਵਾਲੀ ਗੱਲ ਤੇ ਇਹ ਮੈਨੂੰ ਲੱਗਦਾ ਉਤਰੇ ਹੋਏ ਆ।
ਜਿਸ ਤਰੀਕੇ ਦੇ ਨਾਲ congress ਦੇ ਹਾਲਾਤ ਨੇ, ਕਿਉਂਕਿ ਕਿੱਥੇ 70 ਦੇ ਕਰੀਬ ਸੀਟਾਂ ਸੀਗੀਆਂ, ਹੁਣ ਜੇ ਰਹਿ ਗਈਆਂ 17 ਦੇ ਕਰੀਬ, ਇਹ ਜੇ ਘਾਟਾ ਹੈਗਾ, ਹੁਣ ਜੇ ਬੰਦੇ ਆਪਣੇ ਜਾ ਰਹੇ ਨੇ ਦੂਜੀ ਪਾਰਟੀਆਂ ਦੇ ਵਿਚਕਾਰ ਪਾਰਟੀ।
ਨਹੀਂ, ਸਾਨੂੰ ਇਹਦੇ ਤੇ ਮੰਥਨ ਦੀ ਜ਼ਰੂਰਤ ਹੈਗੀ ਆ ਔਰ 1 ਜੂਨ ਤੋਂ ਬਾਅਦ ਇਸ ਇਲੈਕਸ਼ਨ, ਕਿਉਂਕਿ ਅੱਜ ਅਸੀਂ ਵੱਡਾ ਇਸ਼ੂ ਤੇ ਲੜ ਰਹੇ ਹਾਂ, ਸੋ ਇਸ ਮੰਥਨ ਨੂੰ ਬਿਲਕੁਲ ਕਰਾਂਗੇ ਔਰ ਇਹਦੇ ਵਿੱਚ ਜੋ ਵੀ ਕਰੈਕਟਿਵ ਮੈਯਰਸ ਹੈ ਉਹਨੂੰ ਲੈਣ ਦੀ ਕੋਸ਼ਿਸ਼ ਕਰਾਂਗੇ।
ਇਹ ਮੰਥਨ ਲੋਕ ਸਭਾ ਇਲੈਕਸ਼ਨਸ ਤੋਂ ਪਹਿਲੇ ਕਿਉਂ ਨਹੀਂ ਹੋਇਆ? ਕਿਉਂਕਿ ਤੁਸੀਂ ਮੰਥਨ ਦੀ ਗੱਲ ਕਹਿ ਰਹੇ ਹੋ, ਧੜੇਬਾਜ਼ੀ ਧੜੇਬਾਜ਼ੀ congress ਦੇ ਵਿਚਕਾਰ ਹਮੇਸ਼ਾ ਹੀ ਨਜ਼ਰ ਆਈ ਹੈ, ਬਹੁਤ ਸਾਰੇ ਧੜੇ ਰਹੇ ਨੇ।
ਦੇਖੋ, ਉਹਦੇ ਵਿੱਚ ਨਹੀਂ, ਦੇਖੋ, ਨਹੀਂ, ਹੋ ਸਕਦਾ, ਮੈਂ ਇਹ ਤੋਂ ਡਿਨਾਈ ਨਹੀਂ ਕਰਦਾ, but at the same time ਕਈ ਵਾਰੀ ਹਾਲਾਤ ਇਹੋ ਜਿਹੇ ਪੈਦਾ ਹੁੰਦੇ ਆ ਜਦੋਂ ਲੀਡਰਸ਼ਿਪ ਇਹੋ ਜਿਹੀ ਗੱਲ ਨੂੰ ਵਿਜ਼ੂਅਲਾਈਜ਼ ਨਹੀਂ ਕਰਦੀ। ਲੇਕਿਨ ਇਹਦਾ ਮੰਥਨ ਵੀ ਕਰਾਂਗੇ ਔਰ ਇਹਦੇ ਕਰੈਕਟਿਵ ਮੈਯਰਸ ਵੀ ਲਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ।
congress ਪਾਰਟੀ ਦੇ ਵਿਚਕਾਰ ਕਿਸ ਦੇ ਜਾਣ ਤੋਂ ਸਭ ਤੋਂ ਜ਼ਿਆਦਾ ਸੱਟ ਲੱਗੀ ਹੈਗੀ ਹੈ congress ਨੂੰ?
ਨਹੀਂ, ਦੇਖੋ, ਉਹਦਾ ਹਰ ਜਿਹੜਾ ਵਰਕਰ ਹੈਗਾ, ਜੇ ਕੋਈ ਜਾਂਦਾ ਹੈਗਾ ਘਰੋਂ ਛੱਡ ਕੇ, ਕਿਤੇ ਨਾ ਕਿਤੇ ਕਮਜ਼ੋਰੀ ਤਾਂ ਆਉਂਦੀ ਹੈਗੀ ਆ। ਕਿਤੇ ਨਾ ਕਿਤੇ ਸਾਨੂੰ ਮੰਥਨ ਵੀ ਕਰਨ ਦੀ ਜ਼ਰੂਰਤ ਹੈਗੀ, ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਅਸੀਂ ਗੱਲ ਕੀ, ਤੁਸੀਂ ਡਿਕਟੇਟਰਸ਼ਿਪ ਦੀ ਗੱਲ ਕੀਤੀ ਹੈ, ਦੇਸ਼ ਦੇ ਵਿਚਕਾਰ ਡਿਕਟੇਟਰਸ਼ਿਪ ਦੀ ਰਾਹ ਤੇ ਅਸੀਂ ਜਾ ਰਹੇ ਨੇ। ਦੇਸ਼ ਚਲਾਉਣ ਵਾਸਤੇ ਕਿਆ ਇੱਕ ਬੰਦਾ ਚਾਹੀਦਾ ਨਹੀਂ ਹੈਗਾ ਜੋ ਦੇਸ਼ ਨੂੰ ਪੂਰੇ ਚਲਾ ਸਕੇ?
ਤੁਹਾਨੂੰ ਕੀ ਲੱਗਦਾ ਇੱਕ ਬੰਦਾ, ਤੁਸੀਂ ਇੱਕ ਚੈਨਲ ਮੈਨੂੰ ਚਲਾ ਕੇ ਦਿਖਾ ਦਿਓ, ਜੇ ਇੱਕ ਚੈਨਲ ਵੀ ਇੱਕ ਬੰਦਾ ਚਲਾ ਸਕਦਾ ਹੋਵੇ, ਕੀ ਉਹਦੇ ਵਿੱਚ ਕੈਮਰਾਮੈਨ ਦੀ, ਉਹਦੇ ਵਿੱਚ ਟੈਕਨੀਕਲ ਟੀਮ ਦੀ, ਉਹਦੇ ਵਿੱਚ ਕਨੈਕਸ਼ਨ ਦੀ, ਉਹਦੇ ਵਿੱਚ ਨਹੀਂ ਜ਼ਰੂਰਤ ਹੁੰਦੀ? ਇੱਕ ਪੀਅਨ ਦੀ ਵੀ ਜ਼ਰੂਰਤ ਹੁੰਦੀ ਆ। ਜੇ ਇੱਕ ਬੰਦਾ ਸਿਰਫ ਡਿਕਟੇਟਰ ਦੇ ਤੌਰ 'ਤੇ ਆਪਾਂ ਨੂੰ ਸਾਰਿਆਂ ਨੂੰ ਐਂ ਲੱਗਣ ਲੱਗ ਪਿਆ, ਦੇਖੋ ਡੈਮੋਕ੍ਰੇਸੀ, ਹਿੰਦੁਸਤਾਨ ਦੀ ਡੈਮੋਕ੍ਰੇਸੀ ਕੀ ਹੋ ਗਈ, ਇੱਕ ਬੰਦਾ ਉਹਨੂੰ ਅਸੀਂ ਡੈਮੀਗੋਡ ਬਣਾ ਦਿੰਦੇ ਹਾਂ, 24 ਘੰਟੇ ਹੀ ਉਹਦੇ ਕੋਲ ਹੁੰਦੇ ਆ। ਅੱਛਾ, 24 ਘੰਟਿਆਂ ਦੇ ਵਿੱਚ ਇੱਕ ਬੰਦਾ 150 ਕਰੋੜ ਬੰਦੇ ਨੂੰ ਸਿਸਟਮ ਨਾਲ ਤਾਂ ਠੀਕ ਕਰ ਸਕਦਾ, ਉਹਦੇ ਲਈ ਇੱਕ ਬਹੁਤ ਵੱਡੀ ਟੀਮ ਦੀ ਜ਼ਰੂਰਤ ਹੁੰਦੀ ਆ। ਆਪਾਂ ਇਹ ਭੁੱਲ ਜਾਂਦੇ ਕਈ ਵਾਰੀ ਵੀ ਸ਼ਾਇਦ ਵੀ ਇੱਕ ਬੰਦਾ ਹੀ ਇਹਨੂੰ ਠੀਕ ਕਰ ਸਕਦਾ। ਲੀਡਰਸ਼ਿਪ ਤਾਂ ਇੱਕ ਹੁੰਦੀ ਆ, ਬਟ ਉਹਦੇ ਥੱਲੜੇ ਪਾਸੇ ਲੀਡਰਸ ਦੇ ਜਿਹੜੀਆਂ ਰੋਲਸ ਹੁੰਦੀਆਂ ਤਾਂ ਕਿ ਹਰ ਬੰਦਾ, ਕਿਉਂਕਿ ਮੈਂ ਵੀ ਕਈ ਚੀਜ਼ਾਂ ਇਹੋ ਜਿਹੀਆਂ ਨਹੀਂ ਦੇਖ ਸਕਦਾ ਜਿਹੜੇ ਕਈ ਵਾਰੀ ਦੂਸਰੇ ਬੰਦੇ ਮੇਰੇ ਦੇਖ ਸਕਦੇ ਆ। ਅਸੀਂ ਜਦੋਂ ਬੋਲਣ ਤੋਂ ਹੀ ਮਨਾਹੀ ਕਰ ਦਿੰਦੇ ਆ, ਡਿਕਟੇਟਰਸ਼ਿਪ ਕੀ ਹੁੰਦੀ ਵੀ ਜੋ ਇੱਕ ਨੇ ਕਹਿ ਤਾ ਉਹ ਸਭ ਕੁਝ ਠੀਕ ਆ, ਇੱਦਾਂ ਨਹੀਂ ਹੈਗਾ। ਡੈਮੋਕ੍ਰੇਸੀ ਇਹ ਨਹੀਂ ਕਹਿੰਦੀ।
ਡਿਕਟੇਟਰਸ਼ਿਪ ਦੇ ਆਲੇ ਦੁਆਲੇ ਤੁਹਾਨੂੰ ਲੱਗਦਾ ਕਿਹੜੇ ਬੰਦੇ ਨੇ ਜੋ ਮਾੜੇ ਨੇ, ਸ਼ਾਇਦ ਡਿਕਟੇਟਰਸ਼ਿਪ ਨੂੰ ਖਰਾਬ ਕਰ ਸਕਦੇ ਨੇ?
ਨਹੀਂ, ਡਿਕਟੇਟਰਸ਼ਿਪ ਨੂੰ ਖਰਾਬ ਕਰਨ ਦੀ ਗੱਲ ਨਹੀਂ, ਇੱਥੇ ਤਾਂ ਸਿਰਫ ਇੱਕੋ ਹੀ ਬੰਦੇ ਦਾ ਆਰਡਰ ਹੁੰਦਾ ਔਰ ਦੂਜਾ ਬੰਦਾ ਇੰਪਲੀਮੈਂਟ ਕਰਨ ਲਈ, ਉਹ ਹੈਗਾ ਨਰਿੰਦਰ ਮੋਦੀ ਤੇ ਦੂਜਾ ਹੈਗਾ ਅਮਿਤ ਸ਼ਾਹ। ਤੀਜਾ ਬੰਦਾ ਮੈਨੂੰ ਦੱਸ ਦਿਓ ਜੇ ਕਿਸੇ ਦੀ ਕੋਈ ਗੱਲ ਸੁਣਵਾਈ ਹੁੰਦੀ ਹੋਵੇ। ਇਹ RSS ਵਾਲਿਆਂ ਨੂੰ ਕਿਤੇ ਅਦਰਵਾਈਜ਼ ਪੁੱਛ ਲਿਓ, ਆਫ the camera ਪੁੱਛ ਲਿਓ।
ਇਹ ਵੀ ਤੁਸੀਂ ਕਿਹਾ ਕਿ ਅਸਰ ਪੰਜਾਬ ਦੇ ਵਿਚਕਾਰ ਦੇਖਣ ਨੂੰ ਮਿਲੇਗਾ, ਪੰਜਾਬ ਦੇ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈਗੀ ਹੈ। ਜੇ ਅਸਰ ਹੈਗਾ, ਕਿਸ ਤਰ੍ਹਾਂ ਦਾ ਅਸਰ ਤੁਸੀਂ ਮੰਨ ਰਹੇ ਹੋ ਜਾਂ ਫਿਰ ਤੁਹਾਡੇ ਸੋਚ ਦੇ ਵਿਚਕਾਰ ਆ ਰਿਹਾ ਕਿ ਪੰਜਾਬ ਦੇ ਹਾਲਾਤ ਵਿਗੜ ਸਕਦੇ?
ਨਹੀਂ, ਦੇਖੋ ਜੋ ਅੱਜ ਹਾਲਾਤ ਪੈਦਾ ਹੋਏ ਆ, ਚਾਹੇ ਕਿਸਾਨੀ ਦੀ ਗੱਲ ਕਰ ਲਈਏ, ਚਾਹੇ ਦੇਖੋ ਅੱਜ ਕਿਸੇ ਨੇ ਵੀ ਈਵਨ ਕਿ ਜਿਹੜਾ ਪਿਛਲੇ ਸਮੇਂ ਤੋਂ ਰੇਲ ਟਰੈਕ ਬੰਦ ਆ, ਕੀ ਪੰਜਾਬ ਸਰਕਾਰ ਨੂੰ ਜਾਂ ਦੇਸ਼ ਦੀ ਸਰਕਾਰ ਨੂੰ ਉਹਦੇ 'ਤੇ ਸੀਰੀਅਸ ਨਹੀਂ ਹੋਣ ਦੀ ਜ਼ਰੂਰਤ? 61 ਟ੍ਰੇਨਾਂ ਜਿਹੜੀਆਂ ਉਹ ਬੰਦ ਹੈਗੀਆਂ, ਉਹਦੇ 'ਤੇ ਇਹਨਾਂ ਨੂੰ ਇਨੀਸ਼ੀਏਟਿਵ ਲੈਣ ਦੀ ਜ਼ਰੂਰਤ ਨਹੀਂ ਹੈ? ਪੰਜਾਬ ਦਾ ਜਿਹੜਾ ਅਨਾਜ ਬਾਹਰ ਜਾਣਾ ਉਹ ਕਿਤੇ ਨਾ ਕਿਤੇ ਖਰਾਬੀ ਵੱਲ ਨੂੰ ਨਹੀਂ ਵੱਧ ਰਿਹਾ? ਸੋ ਇਸ ਕਰਕੇ ਇਹਨਾਂ ਸਾਰੇ ਮੁੱਦਿਆਂ 'ਤੇ, ਅੱਛਾ ਇਹ ਕਹਿ ਦੇਣਾ ਵੀ ਹੁਣ ਤਾਂ ਕੋਡ ਆਫ ਕੰਡਕਟ ਲੱਗ ਗਿਆ, ਤੇ ਹੁਣ ਕੋਡ ਆਫ ਕੰਡਕਟ ਲੱਗ ਗਿਆ, ਅਲਟੀਮੇਟਲੀ ਤਾਂ ਨਵੀਂ ਜਿਹੜੀ ਸਰਕਾਰ ਨੇ ਆਣ ਕੇ ਡਿਸੀਜਨ ਲੈਣੇ ਆ, ਬਟ ਹੁਣ ਤਾਂ ਇਨੀਸ਼ੀਏਟਿਵ ਲੈ ਕੇ ਹੁਣ ਤਾਂ ਜੋ ਪੰਜਾਬ ਦਾ ਨੁਕਸਾਨ ਹੋਇਆ ਉਹਨੂੰ ਤਾਂ ਬਚਾਉਣਾ ਚਾਹੀਦਾ।
ਇੱਕ ਹੋਰ ਤੁਸੀਂ ਗੱਲ ਕੀ, ਤੁਸੀਂ ਕਿਹਾ ਕਿ ਪੰਜਾਬ ਜਾਂ ਸਿੱਖਾਂ ਨੂੰ ਇੱਕ ਅਲੱਗ ਤਰੀਕੇ, ਇੱਕ ਨਜ਼ਰੀਏ ਦੇ ਨਾਲ ਪੇਸ਼ ਕੀਤਾ ਜਾ ਰਿਹਾ ਹੈ, ਜੋ ਸ਼ਾਇਦ ਇਨਡਿਸਪਲਿਨ ਨੇ, ਵਾਇਲੈਂਟ ਨੇ, ਇਸ ਛਵੀ ਨੂੰ ਖਰਾਬ, ਪੰਜਾਬ ਦੀ ਛਵੀ, ਨੌਜਵਾਨਾਂ ਦੀ ਛਵੀ ਨੂੰ ਖਰਾਬ ਕਰ ਰਹੇ।
ਨਹੀਂ, ਦੇਖੋ ਬੇਸਿਕਲੀ ਪੋਲਰਾਈਜ਼ ਕੀ ਕਰ ਰਹੇ ਆ, ਜਿਹੜਾ ਹੇਟ ਪ੍ਰੋਪੋਗੰਡਾ ਕੀ ਆ, ਅੱਜ ਕੋਈ ਖਾਲਿਸਤਾਨ ਮੰਗਦਾ, ਲੇਕਿਨ ਬਾਹਰ ਇਹੋ ਜਿਹਾ ਦਿਖਾਇਆ ਜਾਂਦਾ ਵੀ ਸ਼ਾਇਦ ਵੀ ਇਹ ਜਿਹੜਾ ਇਹ ਸਾਰੇ ਖਾਲਿਸਤਾਨ ਮੰਗਦੇ ਆ। ਸੋ ਇਸ ਕਰਕੇ ਇਹਨਾਂ ਚੀਜ਼ਾਂ, ਉਹ ਸਿਮਰਨਜੀਤ ਸਿੰਘ ਮਾਨ ਨੂੰ ਪੁੱਛ ਲਓ ਨਾ, ਉਹ ਤਾਂ MP ਵੀ ਹੈਗੇ ਆ, ਪਿਛਲੇ ਸਮੇਂ ਦੇ ਵਿੱਚ MP ਵੀ ਰਹੇ ਹੈਗੇ ਆ।
ਸਿਮਰਨਜੀਤ ਸਿੰਘ ਮਾਨ ਵੀ ਤਾਂ ਇਹੀ ਗੱਲ ਕਰਦੇ ਰਹੇ, ਉਹ ਵੀ ਤਾਂ ਇਹੀ ਚੀਜ਼। ਉਹ ਕਹਿੰਦੇ ਪੰਜਾਬੀਆਂ ਨਾਲ ਧੱਕਾ ਹੋਇਆ, ਪੰਜਾਬੀ ਆਜ਼ਾਦ ਨਹੀਂ ਹੋਏ ਅੱਜ ਤੱਕ।
ਮੈਂ ਕਹਿੰਦਾ ਦੇਖੋ ਕਿਤੇ ਨਾ ਕਿਤੇ ਨਜ਼ਰੀਆ ਹੈਗਾ, but at the same time ਅਸੀਂ 80-90% ਪੰਜਾਬੀਆਂ ਨੇ ਉਹਦੇ ਵਿੱਚ ਯੋਗਦਾਨ ਪਾਇਆ ਦੇਸ਼ ਦੀ ਆਜ਼ਾਦੀ ਤੋਂ ਲੈ ਕੇ ਹਰ ਚੀਜ਼ ਦੇ ਵਿੱਚ, ਤੇ ਫਿਰ ਸਾਨੂੰ ਇਸ ਨਜ਼ਰੀਏ ਨਾਲ ਨਾ ਦੇਖੋ। ਔਰ ਕੌਣ ਦੇਖਦਾ ਇਹ? RSS। ਕੌਣ ਦੇਖਦਾ ਇਹ? ਇਹਨਾਂ ਦੀ ਵਿਚਾਰਧਾਰਾ।
ਲੇਕਿਨ 1984 ਦੇ ਆਲੇ ਦੁਆਲੇ ਜੋ ਕੁਝ ਹੋਇਆ, ਉਸ ਘਟਨਾ ਦੇ ਬਾਅਦ ਕੋਈ
ਮੈਂ ਕਹਿੰਦਾ ਬਹੁਤ ਮਾੜੀ ਗੱਲ ਹੈ, ਬਹੁਤ ਮਾੜੀ ਗੱਲ ਹੈ, ਇਦੋਂ ਮਾੜੀ ਗੱਲ ਨਹੀਂ ਹੋ ਸਕਦੀ। ਬਟ ਅੱਜ ਦੇ ਜੋ ਹਾਲਾਤ ਹੈ, ਜਦੋਂ 750 ਕਿਸਾਨਾਂ ਦਾ ਸ਼ਹਾਦਤ ਹੋ ਗਈ ਤੇ ਇੱਦਾਂ ਦੇ ਬਾਰਡਰ ਬਣਾ ਦਿੱਤੇ ਗਏ ਜਿੱਦਾਂ ਕਿਸੇ ਦੇਸ਼ ਦੇ ਬਾਰਡਰ ਹੁੰਦੇ ਆ, ਤੇ ਇਹ ਕਿਸੇ ਉਹਨਾਂ ਕ੍ਰਾਈਮ ਤੋਂ ਘੱਟ ਤਾਂ ਨਹੀਂ ਹੈ। ਆਪਾਂ ਕੰਪੈਰੀਜ਼ਨ ਕਈ ਵਾਰੀ ਅਸੀਂ ਕੀ ਕਰਦੇ, ਅਸੀਂ ਕੰਪੈਰੀਜ਼ਨ ਕਰਨ ਲੱਗ ਪੈਂਦੇ ਹਾਂ। ਮੈਂ ਕਹਿੰਦਾ ਉਹ ਵੀ ਮਾੜਾ, ਪਰ ਇਹ ਵੀ ਤਾਂ ਮਾੜਾ, ਇਹ ਵੀ ਤਾਂ ਗੱਲ ਮੰਨ ਲਓ ਵੀ ਇਹ ਵੀ ਮਾੜਾ।
ਇਲੈਕਸ਼ਨਸ ਤੋਂ ਪਹਿਲਾਂ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ
ਮੈਂ ਕੋਈ ਸੰਦੇਸ਼ ਨਹੀਂ, ਮੈਂ ਤਾਂ ਤੁਹਾਡੇ ਜ਼ਰੀਏ ਇੱਕ ਰਿਕੁਐਸਟ ਕਰਨੀ ਚਾਹੁੰਦਾ ਵੀ ਨਾਨ ਵਾਇਲੈਂਟ ਹੋ ਕੇ ਇਹ ਸਾਰੀਆਂ ਚੀਜ਼ਾਂ ਨੂੰ ਸਮਝਦੇ ਹੋਏ ਚੰਗੇ ਉਮੀਦਵਾਰਾਂ ਨੂੰ ਚੰਗੀ ਸੋਚ ਜਿਹੜੀ ਆ, ਜਿਹੜੀ ਦੇਸ਼ ਦੇ ਫੇਵਰ ਦੇ ਵਿੱਚ ਹੋਵੇ ਤੇ ਪੰਜਾਬ ਦੇ ਫੇਵਰ ਦੇ ਵਿੱਚ ਹੋਵੇ, ਸਾਨੂੰ ਉਧਰ ਨੂੰ ਅੱਗੇ ਵਧਣ ਦੀ ਜ਼ਰੂਰਤ ਹੈ ਔਰ ਸਾਨੂੰ VOTING ਕਰਨੀ ਚਾਹੀਦੀ ਹੈ।
ਤਾਂ ਇੱਥੇ ਕਿਤੇ ਨਾ ਕਿਤੇ ਇਹਨਾਂ ਨੇ ਕਿਹਾ ਕਿ ਸਾਨੂੰ ਚੰਗੇ ਭਵਿੱਖ ਦੇ ਲਈ ਚੰਗੇ ਚਿਹਰਿਆਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ। ਲੇਕਿਨ ਸਭ ਤੋਂ ਵੱਡੀ ਗੱਲ ਹੈ, ਜੇ congress ਦੇ ਵਿਚਕਾਰ ਧੜੇਬੰਦੀ ਹੈ, ਉਸ ਨੂੰ ਲੈ ਕੇ ਮੰਥਨ ਕਰਨ ਦੀ ਇਹਨਾਂ ਨੇ ਕਿਹਾ ਕਿ ਜੂਨ ਦੇ ਵਿਚਕਾਰ ਜਿਹਾ ਮੰਥਨ ਸ਼ੁਰੂ ਕੀਤਾ ਜਾਏਗਾ। ਲੇਕਿਨ ਦੇਖਣਾ ਹੋਵੇਗਾ ਜੇ ਸੱਟ ਇਸ ਵੇਲੇ congress ਨੂੰ ਲੱਗੀ ਹੈ, ਉਸ ਤੋਂ ਬਾਅਦ ਕੀ ਹੁੰਦਾ ਹੈ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਜਲਵਾਨ, Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।